ਵੀਡੀਓ ਦੀ ਪਈ ਹੈ ਕਿ ਬੰਦੇ ਦੀ ਜਾਨ ਜਾਂਦੀ ਹੈਗੀ।
ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਹਿਕ ਵਾਪਸ ਆ ਚੁੱਕੀ ਆ ਤੇ ਅੱਜ ਸਵੇਰੇ ਹੀ ਲੈਂਡ ਹੋਈ ਆ, ਤੇ ਅਸੀਂ ਆਉਂਦੀ ਸਾਰ ਥੋੜੀ ਦੇਰ ਬਾਅਦ ਹੀ ਪੁਰਾਣੀ ਜਿੱਥੇ ਰਹਿੰਦੇ ਹੁੰਦੇ ਸੀ ਉੱਥੇ ਆ ਗਏ ਬੇਸਮੈਂਟ ਦੇ ਵਿੱਚ। ਤੁਹਾਨੂੰ ਫਲੱਡਿੰਗ ਦਾ ਆਫਟਰਮੈਥ ਦਿਖਾਉਂਦੇ ਆ ਕੀ ਆ। ਆਹ ਸਾਡਾ ਸਾਰਾ ਸਮਾਨ ਬਾਹਰ ਕੱਢਿਆ ਪਿਆ ਵਾ, ਜਿੰਨਾ ਵੀ ਤੁਸੀਂ ਦੇਖ ਸਕਦੇ ਹੋ। ਆ ਬੈੱਡ ਪਿਆ ਹਲੇ ਇੱਕ, ਜਿਹੜਾ ਬੈੱਡ ਤੇ ਮੈਟਰਸ ਮੈਟਰਸ ਵੀ ਖਰਾਬ ਹੋ ਗਿਆ, ਉਹਨੂੰ ਪਾਣੀ ਲੱਗ ਗਿਆ, ਮੇਰਾ ਫੇਵਰੇਟ ਮੈਟਰਸ ਸੀਗਾ, ਉਹ ਵੀ ਥੱਲੇ ਪਿਆ ਵਾ। ਥੋੜਾ ਜਿਹਾ ਸਮਾਨ ਇਹਦੇ ਥੱਲੇ ਢੱਕ ਕੇ ਰੱਖਿਆ ਹੋਇਆ ਸੀਗਾ ਵੀ ਮੀਂਹ ਮੂੰਹ ਤੋਂ ਸ਼ਾਇਦ ਬਚ ਜਾਊਗਾ। ਤੇ ਉਹ ਸਾਰਾ ਗਾਰਬੇਜ ਆ ਜਿਹੜਾ ਇੱਧਰ ਲਿਫਾਫੇ ਪਏ ਨੇ, ਅੱਗੇ ਵੀ ਪਏ ਨੇ, ਫਲੋਰਿੰਗ ਸਾਰੀ ਪੱਟਤੀ ਉਹਨਾਂ ਨੇ। ਤੇ ਥੱਲੇ ਬੇਸਮੈਂਟ ਵੀ ਦਿਖਾ ਦਾਂਗੇ ਕੀ ਆਫਟਰਮੈਥ। ਹੁਣ ਅਸੀਂ ਜਿਹੜਾ ਸਾਡਾ ਸਮਾਨ ਸੀਗਾ ਅੰਦਰ ਵੀ ਉਲਝਿਆ ਪਿਆ ਸਮਾਨ, ਇੱਕ ਸਾਡੇ ਇੱਕ ਟੈਚੀ ਸਾਡੇ ਕਿਤੇ ਪਏ ਨੇ, ਥੋੜਾ ਜਿਹਾ ਸਮਾਨ ਗਰਾਜ 'ਚ ਪਿਆ ਵਾ, ਥੋੜੇ ਜਿਹੇ ਕੱਪੜੇ ਧੋਣੇ ਆਏ ਨੇ, ਇੱਕ ਟੈਚੀ ਰਹਿ ਗਿਆ ਸੀ, ਉਹ ਐਂਡ ਤੇ ਕੱਢਿਆ, ਉਹ ਗਿੱਲਾ ਹੋ ਗਿਆ ਸੀ, ਉਹ ਕਰਨਾ ਵਾ।
ਨਹੀਂ, ਪਾਣੀ ਚੋਂ ਕੱਢ ਦੋ ਇਹਨਾਂ ਨੂੰ ਕੱਲਾ।
ਸੋ ਅਸੀਂ ਅੱਜ ਉਹੀ ਜਿੰਨਾ ਕੁ ਸਾਤੋਂ ਹੁੰਦਾ ਉਹ ਕੰਮ ਕਰਨ ਆਏ ਆ। ਤੇ ਇੰਨੇ ਦਿਨਾਂ ਦਾ ਵਧੀਆ ਮੌਸਮ ਸੀ, ਅੱਜ ਫੇਰ ਬਹੁਤ ਜ਼ਿਆਦਾ ਮੀਂਹ ਵਾਲੇ ਚਾਂਸ ਹੋਏ ਪਏ ਨੇ, ਸ਼ਾਇਦ ਮੀਂਹ ਆ ਜਾਵੇ। ਉਹ ਤੋਂ ਪਹਿਲਾਂ ਪਹਿਲਾਂ ਆਪਾਂ ਫਟਾਫਟ ਆਪਣਾ ਸਮਾਨ ਸਾਂਭੀਏ।
ਮੈਂ ਨਾ ਕੱਲ ਉੱਥੇ ਬੈਠੇ ਸੋਚਦੀ ਸੀਗੀ ਵੀ ਡਿਸ਼ ਵਾਸ਼ਰ ਕਿਸੇ ਨੇ ਨਹੀਂ ਖੋਲਿਆ ਹੋਣਾ, ਤੇ ਕਮਾਲ ਦੀ ਗੱਲ ਸੱਚੀ ਨਹੀਂ ਖੋਲਿਆ ਹੋਇਆ ਸੀਗਾ।
ਨਹੀਂ ਖੋਲਿਆ ਸੀਗਾ, ਭਾਂਡੇ ਨਹੀਂ ਕੱਢੇ।
ਤੇ ਉਹਦੇ 'ਚ ਭਾਂਡੇ ਪਏ ਸੀ, ਇਹ ਹੁਣ ਕੱਢਿਆ, ਪਰ ਫਿਰ ਵੀ ਬਚ ਕੇ ਕੁਛ ਨਹੀਂ ਹੋਇਆ।
ਉਦੋਂ ਮੈਂ ਇੱਕ ਦਿਨ ਪਹਿਲਾਂ ਆ ਕੇ ਥੋੜੇ ਜਿਹੇ ਭਾਂਡੇ ਇੱਥੇ ਰੱਖਿਆ ਸੀ।
ਮੈਨੂੰ ਇਹ ਸੀ ਵੀ ਜੰਗਾਲ ਨਾ ਲੱਗ ਗਈ ਹੋਵੇ, ਹੋਰ ਤਾਂ ਕੀ ਸੀਗਾ।
ਇਹਨਾਂ ਨੂੰ ਰੱਖਿਆ ਕਿੱਥੇ?
ਥੱਲੇ ਹੀ ਰੱਖ ਦੋ, ਕਿਉਂਕਿ ਆਪਾਂ ਤਾਂ ਸਿਰਫ ਇਹਨਾਂ ਦਾ ਗੰਦਾ ਹੀ ਉਹ ਕੱਢਣਾ, ਦੁਬਾਰਾ ਤੋਂ ਵਰਤਣ ਲਈ ਤਾਂ ਧੋਣੇ ਪੈਣੇ ਆ। ਥੱਲੇ ਨਵਾਂ ਹੀ ਡਰਾਈਵੇ ਆ, ਥੱਲੇ ਮੂਧੇ ਮਾਰ ਲਓ। ਆ ਇੱਕ ਸਿੰਘ ਸਾਹਿਬ ਜਦੋਂ ਕਿਤੇ ਜਾਣਾ ਹੋਵੇ ਉਦੋਂ ਵੀਰ ਜੀ ਇਹ ਗੱਲ ਸਮਝ ਸਕਦੇ ਹੈਗੇ। ਉਦੋਂ ਸਿੰਘ ਸਾਹਿਬ ਟੌਰ ਨਹੀਂ ਕੱਢਦੇ, ਕੇਸ ਕੀ ਬੰਨ ਕੇ ਚੱਲ ਜਾਂਦੇ ਹੈਗੇ। ਤੇ ਅੱਜ ਸਿੰਘ ਸਾਹਿਬ ਦੇਖ ਲਓ, ਅੱਜ ਟੌਰ ਕੱਢੀ ਖੜੇ ਆ। ਇੱਕ ਸਾਡਾ ਨੁਕਸਾਨ ਹੋਇਆ ਵਾ, ਇੱਕ ਸਿੰਘ ਸਾਹਿਬ ਨੂੰ ਖੁਸ਼ੀ ਹੋ ਰਹੀ ਆ।
ਨੁਕਸਾਨ ਕੁਛ ਖਾਸ ਨਹੀਂ ਹੋਇਆ ਹੈਗਾ, ਠੀਕ ਆ।
ਤੁਸੀਂ ਨਹੀਂ ਸਮਝ ਸਕਦੇ, ਹਜੇ ਤਾਂ ਮੈਂ ਭਾਂਡੇ ਦੇਖਣੇ ਆ, ਮੇਰੇ ਕਿੰਨੇ ਟੁੱਟੇ ਹੋਣਗੇ।
ਜਿਹੜੀ ਚੀਜ਼ ਹਾਂ, ਕਿਉਂਕਿ ਥੈਲੇ ਜਿਹੜੇ ਕੱਚ ਦੇ ਭਾਂਡੇ ਭਗਾ ਭਗਾ ਕੇ ਮਾਰੇ ਹੋਣੇ ਆ ਇਹਨਾਂ ਨੇ ਜਦ ਖਾਲੀ ਕੀਤੇ ਹੋਣੇ ਆ।
ਹਾਂ, ਤੇ ਉੱਥੇ ਗਾਂਹ ਰੱਖੇ ਹੋਣਗੇ, ਇੱਕ ਦੂਜੇ ਨਾਲ ਵੱਜ ਕੇ ਸਾਰੇ ਟੁੱਟੇ ਹੋਣਗੇ। ਹਜੇ ਤਾਂ ਮੈਂ ਉਦੋਂ ਰੋਣਾ। ਮੈਂ ਤਾਂ ਇੱਕ ਕੌਲੀ ਰੋਈ ਵੀ ਟੁੱਟੀ ਪਿੱਛੇ ਰੋਂਦੀ ਸੀਗੀ, ਹੁਣ ਮੇਰੇ ਸਾਰੇ ਭਾਂਡੇ ਚੱਲ ਗਏ।
ਮੱਛਰ ਲੜੀ ਜਾਂਦਾ,
ਮੱਛਰ ਤੇ ਡਰੀ ਜਾਂਦੇ, ਸਾਰਿਆਂ ਦੀ ਲੜ ਰਿਹਾ।
ਮੇਰੇ ਨਹੀਂ ਲੜਿਆ ਇਹ।
ਮੇਰੇ ਤਾਂ ਆਪ ਲੜਿਆ ਵਾ।
ਮੇਰੇ ਤਾਂ ਢੂਈ ਖਾ ਗਿਆ।
ਇੰਨਾ ਖੂਨ ਮਿੱਠਾ ਆ, ਖੂਨ ਤਾਂ ਇੰਨਾ ਮਿੱਠਾ ਹੈ ਨਹੀਂ ਵੈਸੇ,
ਨਹੀਂ, ਇਹਦੇ ਵਿੱਚ ਵੀ ਕੁਛ ਹੁੰਦਾ ਵਾ, ਹਰੇਕ ਠਾਕੁਰ ਸਿੰਘ ਤੇ ਬਹੁਤ ਜ਼ਿਆਦਾ ਲੜਦਾ ਹੈ।
ਹਨਾ ਸਿੰਘ ਸਾਹਿਬ? ਖੂਨ ਤਾਂ ਇੰਨਾ ਮਿੱਠਾ ਹੈ ਨਹੀਂ।
ਇਹ ਗੱਲ ਦੀ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ।
ਉਹ ਪ੍ਰਾਂਤ ਕਾਹਤੋਂ ਉਹ ਨਹੀਂ ਹੋਈ ਹਨਾ, ਲਿਆ ਨਹੀਂ ਪ੍ਰਾਂਤ ਜੰਗਾਲ ਦੀ।
ਇਹਦੇ ਵਿੱਚ ਕੋਈ ਚੀਜ਼ ਜੰਗਾਲ ਵਾਲੀ ਰੱਖੀ ਵੀ ਸੀ।
ਮੈਂ ਤਾਂ ਉਦੋਂ ਜਿੱਦਣ ਕੱਲਾ ਮੈਂ ਤਾਂ ਜਿੱਦਣ ਕੱਲ ਕੱਲਾ ਆਇਆ ਸੀ, ਮੈਂ ਤਾਂ ਪੂਰੇ ਐਨ ਸਾਫ਼ ਚੰਗੀ ਤਰ੍ਹਾਂ ਮਾਂਜਵਾ ਸੀ ਇਹ ਤਾਂ
ਤਵਾ ਰੱਖਿਆ ਹੋਇਆ ਸੀ ਕਿਸੇ ਨੇ, ਤੇ ਮੈਨੂੰ ਸੀਗਾ ਕੂਚ ਦੋ, ਤਾਂ ਹੀ ਕੱਢਿਆ ਸੀ ਮੈਂ। ਹਾਂ ਦੇਖ ਲਓ, ਮੰਮੀ ਨੇ ਕਰਿਆ ਹੀ ਨਹੀਂ।
ਨਹੀਂ।
ਹਾਂਜੀ, ਅੱਛਾ, ਇਹ ਰਿੱਕੀ ਦੀ ਪ੍ਰਾਂਤ ਆ।
ਉਦੋਂ ਕਹਿੰਦਾ ਮੈਂ ਕੱਲਾ ਆਇਆ ਸੀ। ਇਹ ਤਾਂ ਅਸੀਂ ਵੈਸੇ ਹੀ ਕਰ ਰਹੇ ਹਾਂ, ਇੱਕ ਵਾਰ ਧੋਣੇ ਤਾਂ ਫੇਰ ਪੈਣੇ ਹੀ ਆ ਜੀ,
ਹਾਂਜੀ, ਆਏ ਤਾਂ ਬਸ ਐ ਆ, ਬੈਡ ਸਮੈਲ ਜੀ ਨਹੀਂ ਆਊਗੀ।
ਇਹਦਾ ਮੂਵ ਕਰਨ ਲਈ। ਹਾਂਜੀ,
ਉਹ ਵੀ ਫਿਰ ਬਸ ਸਮੈਲ ਜੀ ਨਹੀਂ ਆਊਗੀ। ਕਈਆਂ 'ਚ ਪਾਣੀ ਲੱਗਿਆ ਹੋਇਆ, ਸਾਰਿਆਂ ਨੂੰ ਲੱਗਿਆ ਵੀ ਨਹੀਂ ਸੀ, ਸੋਚਿਆ ਚੱਲ ਇੱਕ ਵਾਰੀ ਉਹ ਕਰ ਦਿੰਨੇ ਆ। ਵੀ ਗੰਦਾ ਪਾਣੀ ਸੀਗਾ, ਕਿੰਨਾ ਸਮਾਨ ਵੇਸਟ ਹੋ ਗਿਆ।
ਮੈਟ
ਖਾਣ ਪੀਣ ਦਾ ਕਈ ਚੀਜ਼ਾਂ ਭਰੀਆਂ ਬੰਦ ਪੈਕਟ ਹੀ ਖਰਾਬ ਹੋ ਗਏ, ਉਹਨਾਂ ਨੂੰ ਦੇਖ ਕੇ ਮੈਨੂੰ ਬਾਹਲਾ ਹੁੰਦਾ,
ਮੈਂ ਮੈਟ ਕਿੰਨੇ ਚਲ ਗਏ, ਕਿੰਨਾ ਕੁਛ ਚੱਲ ਗਿਆ। ਮੈਂ ਇੰਨੇ ਬਰੱਸ਼ ਲਿਆ ਕੇ ਰੱਖੇ ਹੋਏ ਸੀਗੇ, ਸਾਰਿਆਂ 'ਚ ਪਾਣੀ ਫਿਰ ਗਿਆ।
ਸਾਰੇ ਹੀ ਖਰਾਬ ਹੋ ਗਏ। ਕਈ ਚੀਜ਼ਾਂ ਨਵੀਆਂ ਸੀ, ਉਹ ਵਰਤੀਆਂ ਵੀ ਨਹੀਂ, ਉਹ ਵੀ ਖਰਾਬ, ਉਹਨਾਂ ਦਾ ਵੱਧ ਦੁੱਖ ਹੁੰਦਾ। ਅੱਜ ਜੀ ਫੇਰ ਪੂਰੇ ਜ਼ੋਰਾਂ ਦਾ ਮੀਂਹ ਆ ਗਿਆ।
ਬਸ ਮੈਂ ਮੀਂਹ ਦਾ
ਅਸੀਂ ਹੁਣ ਗਰਾਜ ਵਾਲਾ ਕੰਮ ਸੌਰਟ ਆਊਟ ਕਰ ਰਹੇ ਹਾਂ। ਇੱਧਰ ਗਰਾਜ 'ਚ ਸਾਡਾ ਬਹੁਤ ਜ਼ਿਆਦਾ ਸਮਾਨ ਪਿਆ ਸੀ, ਬਾਹਰਲਾ ਅਸੀਂ ਧੋ ਕੇ ਰੱਖਤਾ।
ਪਹਿਲਾਂ ਮੈਂ ਕੀ ਕਹਿੰਦੇ ਆ ਕਿ ਬਹੁਤ ਅਪਸੈਟ ਸੀਗੀ। ਮੈਂ ਕਿਹਾ ਮੇਰੇ ਕੱਚ ਦੇ ਭਾਂਡੇ ਟੁੱਟ ਗਏ, ਤੇ ਮੇਰੀ ਕਿਸੇ ਨਾਲ ਗੱਲ ਹੋਈ, ਉਹਨੇ ਮੈਨੂੰ ਕਿਹਾ ਵੀ ਸਰਸਾ ਯਾਦ ਆ, ਮਹਾਰਾਜ ਨੇ ਸਾਰਾ ਕੁਝ ਸਰਸਾ ਦੇ ਵਿੱਚ ਵਹਾਤਾ ਸੀਗਾ।
ਯਾਰ ਉਹਦਾ ਤੇ ਇਹ ਗੱਲ ਦਾ ਇੰਨਾ ਜ਼ਿਆਦਾ ਡਿਫਰੈਂਟ ਆ।
ਨਹੀਂ, ਡਿਫਰੈਂਸ ਹੈ, ਪਰ ਵੀ ਮਤਲਬ ਉਹਦੇ ਸਿੰਘ ਸਾਹਿਬ ਐ ਨਹੀਂ ਗੱਲ, ਮਤਲਬ ਸਿੱਖਿਆ ਸੀਗੀ ਵੀ ਗੁਰੂ ਸਾਹਿਬ ਨੇ ਵੀ ਸਿੱਖਾਂ ਨੂੰ ਜਿਉਣਾ ਸਿਖਾਇਆ ਵੀ ਉਹ ਮੋਹ ਨਹੀਂ ਕਰਨਾ ਚਾਹੀਦਾ ਕਿਸੇ ਚੀਜ਼ ਦਾ।
ਹਾਏ ਹਾਏ, ਪਰ ਬਾਹਲਾ ਫਰਕ ਆ ਜਿਹੜੀ ਉਹ 'ਚ ਤੇ ਕੱਚ ਦੇ ਭਾਂਡੇ।
ਯਾਰ ਨਹੀਂ, ਉਹ ਤਾਂ ਸਿੰਘ ਸਾਹਿਬ ਉਹ ਤਾਂ ਪਤਾ ਹੀ ਆ, ਉਹ ਤਾਂ ਮੁਕਾਬਲਾ ਹੀ ਨਹੀਂ ਕੋਈ, ਉਹ ਤਾਂ ਮੁਕਾਬਲਾ। ਮੈਂ ਆਪਣੀ ਬੇਵਕੂਫੀ ਦੀ ਗੱਲ ਦੱਸ ਰਹੀ ਹਾਂ ਵੀ ਮੇਰਾ ਮਤਲਬ ਵੀ ਮੈਂ ਕਿੰਨਾ ਵੀ ਮੋਹ ਕਰ ਰਹੀ ਹਾਂ ਵੀ ਚੀਜ਼ਾਂ ਨਾਲ, ਵੀ ਉਹ ਕੁਛ ਵੀ ਨਹੀਂ ਆ, ਵੀ ਉਹ ਮਤਲਬ ਮੈਂ ਕਿੱਡੀ ਕੁ ਚੀਜ਼ ਨਾਲ, ਮੈਂ ਕਿੰਨੇ ਕੁ ਚੀਜ਼ ਦਾ ਲਾਲਚ ਕਰ ਰਹੀ ਸੀਗੀ।
ਅੱਜ ਘੈਂਟ ਗੱਲ ਕੀ, ਅੱਜ ਜਿੰਨਾ ਮਰਜ਼ੀ ਮੀਂਹ ਪੈ ਜਾਏ, ਅੱਜ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ, ਕਿਉਂਕਿ ਹੁਣ ਟੈਨਸ਼ਨ ਕੀ ਹੋਣੀ ਆ ਹੁਣ ਤਾਂ,
ਥੱਲੇ ਤਾਂ ਖਾਲੀ ਆ ਬੇਸਮੈਂਟ, ਤੁਹਾਨੂੰ ਗੇੜਾ ਕਢਾ ਦਾਂਗੇ। ਆ ਗੁਆਂਢੀਆਂ ਦੀ ਬੇਸਮੈਂਟ 'ਚ ਵੀ ਪਾਣੀ ਆ ਗਿਆ ਸੀ, ਇਹ ਵੀ ਮੈਨੂੰ ਲੱਗਦਾ ਮੂਵ ਕਰ ਰਹੇ ਨੇ। ਉਹ ਸਾਹਮਣੇ ਵਾਲਿਆਂ ਨੇ ਕਿੰਨਾ ਜ਼ਿਆਦਾ ਸਮਾਨ ਰੱਖਿਆ ਸੀ, ਬਿੰਨ ਪਿਆ ਵਾ, ਹੋਰ ਬਹੁਤ ਸਮਾਨ ਪਿਆ ਸੀ, ਪਰ ਉਹ ਵੀ ਉਹਨਾਂ ਨੇ ਚੱਕ ਲਿਆ ਮੈਨੂੰ ਲੱਗਦਾ ਗਾਰਬੇਜ ਵਾਲਿਆਂ ਨੇ। ਸਾਡੇ ਪਿੱਛੇ ਕਿੰਨਾ ਸਮਾਨ ਪਿਆ
ਕਿਉਂਕਿ ਉਹਨਾਂ ਦੇ ਉਹਨਾਂ ਦਾ ਘਰ ਵੀ ਵੱਡਾ ਸੀ, ਉਹਨਾਂ ਦੇ ਜ਼ਿਆਦਾ ਨਾਲ ਸਮਾਨ ਵੀ ਜ਼ਿਆਦਾ ਹੋਣਾ।
ਆ ਸਾਡੇ ਹਾਲੇ। ਆਹ ਦੇਖੋ, ਅਸੀਂ ਕਰ ਰਹੇ ਹਾਂ ਭਾਂਡੇ ਭੁੰਡੇ ਤੇ ਬਾਹਰ ਰੱਖੇ ਉਹ, ਪਰ ਭਾਂਡੇ ਹੀ ਆ ਗਿੱਲੇ ਹੋਏ, ਕੋਈ ਚੱਕਰ ਨਹੀਂ ਹੈਗਾ। ਇੱਧਰ ਆਹ ਰੱਖ ਰਹੇ ਆ ਟੈਚੀ ਤੇ ਕੱਪੜੇ ਸਾਰੇ ਧੋਣੇ ਪੈਣੇ ਆ। ਆ ਆ ਆ ਆ ਆ ਆ ਸਾਰਾ ਕੁਝ ਪਿਆ, ਬਸ ਖਲਾਰਾ ਪਿਆ ਹੋਇਆ। ਮੀਂਹ ਨਾਲੋਂ ਸਾਡੀ ਸਾਡੀ ਪ੍ਰੋਗਰੈਸ ਥੋੜੀ ਜਿਹੀ ਸਲੋ ਹੋ ਜਾਵੇ, ਪਰ ਕੋਸ਼ਿਸ਼ ਸਾਡੀ ਇਹੀ ਆ ਵੀ ਅਸੀਂ ਛੇਤੀ ਛੇਤੀ ਸੌਰਟ ਆਊਟ ਕਰਕੇ ਰੱਖ ਲਏ ਆ।
ਰੱਬ ਪਤਾ ਨੀ ਕਿਹੜੇ ਕੰਮੀ ਪਿਆ ਹੋਇਆ।
ਹਾਂ, ਹਫਤਾ ਮੀਂਹ ਨਹੀਂ ਪਿਆ, ਵਧੀਆ ਸੀਗਾ ਉਦਣ।
ਨਾਲੇ ਸਿੰਘ ਸਾਹਿਬ ਨੇ ਚੈੱਕ ਕੀਤਾ, ਇਹ ਕਹਿੰਦੇ ਮੀਂਹ ਹੈਗਾ ਨੀ।
ਪਹਿਲਾਂ ਸੀਗਾ ਨਹੀਂ, ਹੁਣ ਪਰਸੈਂਟੇਜ ਵਧਾਤੀ,
ਉਹ ਆਪਾਂ ਉਸੇ ਜਗ੍ਹਾ ਤੇ ਆ ਗਏ ਤਾਂ ਆ ਗਿਆ ਮੀਂਹ।
ਹੁਣ ਪੰਜਾਹ ਪਰਸੈਂਟ ਕਰਤਾ ਮੀਂਹ।
ਡਰਾਤਾ ਸੀ ਮੈਨੂੰ।
ਆਪਾਂ ਇਸੇ ਜਗ੍ਹਾ ਤੇ ਆ ਗਏ ਨਾ ਮੀਂਹ ਵਾਲੇ।
ਮੈਨੂੰ ਉਹ ਆਪਣਾ ਕੀ ਕਹਿੰਦੇ ਪੇਪਰ ਟਾਵਲ ਦੇ ਬਾਹਰ ਹੀ ਭਿੱਜ ਭੁੱਜ ਗਿਆ।
ਡਰਾਈਵ ਵੀ ਬਣ ਗਿਆ ਵੈਸੇ, ਉਹ ਤੋਂ ਬਾਅਦ ਖੁਸ਼ੀ ਦੀ ਗੱਲ ਆ। ਹਾਂ, ਉਹਨੇ ਬਾਹਰ ਹੀ ਭੱਜ ਗਿਆ ਹੋਣਾ, ਪਰ ਮੀਂਹ ਦੀ ਡਾਇਰੈਕਸ਼ਨ ਤੇ ਆ, ਦੇਖਿਓ
ਹਾਂ, ਕਿਉਂਕਿ ਕਿਉਂਕਿ ਉਹਦਾ ਮੀਂਹ ਥੋੜਾ ਸੀਗਾ ਤੇ ਆਪਾਂ ਛੱਡਿਆ ਹੁੰਦਾ ਵੀ ਚੱਲ ਕੋਈ ਨਾ, ਵੀ ਇੰਨੇ ਕੁ ਦਾ ਤਾਂ ਕੋਈ ਨੀ।
ਬਾਹਲਾ ਤੇਜ਼ ਹੋਈ ਜਾਂਦਾ, ਬਾਹਲਾ ਅਨਨੈਸੈਸਰੀ।
ਮੈਨੂੰ ਆ ਡਰਾਈਵ ਦਾ ਬਹੁਤ ਚਾਅ ਸੀਗਾ, ਮੈਂ ਓਦਾਂ ਗੱਲ ਕਰਦੀ ਸੀਗੀ ਸੀ ਵੀ ਜਿਹੜੀ ਚੀਜ਼ ਦਾ ਤੁਹਾਨੂੰ ਹੁਕਮ ਨਾ ਹੋਵੇ ਉਹ ਤੁਹਾਨੂੰ ਖਾਣੀ ਨੀ ਮਿਲਦੀ। ਆਹ ਨਾ ਅਸੀਂ ਹਰੇ ਪਿਆਜ਼ ਲੈ ਕੇ ਆਂਦੇ ਸੀ ਕਿਸੇ ਦੇ ਘਰੋਂ, ਤੇ ਇਹਨਾਂ ਦੀ ਚਟਨੀ ਕੱਟਣ ਦਾ ਹੁਕਮ ਨੀ ਹੋਇਆ। ਜਿੱਦਣ ਇਹ ਪਿਆਜ਼ ਆਏ,
ਇਹੋ ਜਿਹਾ ਬਾਹਲਾ ਸਮਾਨ ਆ ਜਿਹਦਾ ਹੁਕਮ ਹੀ ਨਹੀਂ ਹੋਇਆ ਖਾਣ ਦਾ।
ਹਾਂ, ਜਿੱਦਣ ਇਹ ਪਿਆਜ਼ ਆਏ ਅਸੀਂ ਵੀਰ ਜੀ ਹੋਣਾ ਵੱਲ ਚੱਲ ਗਏ, ਇਹ ਫੇਰ ਪਏ ਰਹੇ, ਫਿਰ ਐਂ ਕਰਦਿਆਂ ਪਾਣੀ ਉਹ ਆ ਗਿਆ।
ਕਈ ਕਈ ਤਾਂ ਪੈਕਟ ਉਵੇਂ ਹੀ ਬੰਦ ਪਏ ਨੇ, ਉਹ ਖੋਲਣੇ ਸੀ ਵਿਚਾਰੇ, ਉਵੇਂ ਹੀ ਰਹਿ ਗਏ।
ਤੇ ਇੱਕ ਚਣਿਆਂ ਦਾ ਪੈਕਟ ਬੰਦ ਸੀਗਾ, ਉਹ ਬੰਦ ਪਈ ਚਨੇ ਉਹ ਫੁੱਲੇ ਪਏ ਆ ਉਹਦੇ ਚ।
ਉਹ 'ਚ ਪਤਾ ਨੀ ਮਾੜਾ ਮੋਟਾ ਕਿੱਥੋਂ ਪਾਣੀ ਗਿਆ ਹੋਣਾ, ਉਹ ਉਹਦੇ ਨਾਲ ਫੁੱਲ ਗਏ, ਉੱਲੀ ਲੱਗ ਗਏ।
ਹਾਂ, ਬੰਦ ਸੀਗਾ, ਨਾਲੇ ਖੋਲਿਆ ਵੀ ਨਹੀਂ ਹੋਇਆ ਸੀਗਾ। ਇੱਕ ਇੱਕ ਦੋ ਪੈਕਟ ਸੀਗੇ ਲਿਆ ਕੇ ਰੱਖੇ ਹੋਏ ਮੈਂ, ਇੱਕ ਖੁੱਲਾ ਪਿਆ, ਇੱਕ ਸਹੀ ਰਹਿ ਗਿਆ, ਇੱਕ ਐਵੇਂ ਹੋ ਗਿਆ। ਪਤਾ ਨੀ, ਬਸ ਰੱਬ ਦੀ ਕੁਦਰਤ ਹੁੰਦੀ ਹੈ, ਕਈ ਵਾਰ ਪਤਾ ਨੀ ਕਿਵੇਂ ਕਿਵੇਂ ਹੋ ਜਾਣਾ ਹੈ।
ਉਦਣ ਤਾਂ ਉਰੇ ਐ ਮਤਲਬ ਕਿ ਉਹ ਇੰਨਾ ਇੰਨਾ ਪਾਣੀ ਸੀ, ਇੰਨਾ ਉੱਚਾ ਪਾਣੀ ਗਿਆ ਹੋਇਆ ਸੀਗਾ।
ਪਰ ਜਿੰਨੀ ਸਪੀਡ ਨਾਲ ਹੁਣ ਮੀਂਹ ਪੈ ਰਿਹਾ ਹੈ, ਜੇ ਪਈ ਗਿਆ ਇਹ ਲਗਾਤਾਰ ਹੁਣ ਵੀ।
ਨਹੀਂ, ਹੁਣ ਇਹ ਤੋਂ ਬਾਅਦ ਘੰਟਾ ਹੀ ਲਿਖਿਆ ਹੋਇਆ ਇਹਨਾਂ ਨੇ ਫਿਲਹਾਲ ਤਾਂ।
ਓਕੇ।
ਹੁਣ ਤਾਂ ਜੋ ਮਰਜ਼ੀ ਹੋਈ ਜਾਵੇ, ਹੁਣ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਸੀ।
ਹਾਂ, ਹੁਣ ਤਾਂ ਥੱਲੇ ਕੋ ਆ ਜਾਊਗਾ, ਕੋਈ ਚੱਕਰ ਨਹੀਂ ਹੈ।
ਪਰ ਇੱਕ ਗਲਤੀ ਕਰਤੀ, ਉਹ ਜਿਹੜੀਆਂ ਦੂਜੇ ਕੱਪੜੇ ਵਾਲੀਆਂ ਕੁਰਸੀਆਂ ਸੀ ਉਹ ਚੱਕ ਕੇ ਅੰਦਰ ਕਰ ਲੈਣੀਆਂ ਸੀ।
ਰੱਬਾ ਤੇਰੇ ਰੰਗ ਨਿਆਰੇ। ਹੁਣੇ ਮੀਂਹ ਪੈਂਦਾ ਸੀਗਾ, ਨਾਲ ਦੀ ਨਾਲ ਧੁੱਪ ਨਿਕਲੇ, ਮੀਂਹ ਹਲੇ ਹਟਿਆ ਵੀ ਨਹੀਂ ਹੈਗਾ, ਧੁੱਪ ਵੀ ਨਿਕਲੇ। ਸੋ ਮਾੜੀ ਜਿਹੀ ਬੱਦਲੀ ਸੀਗੀ ਸ਼ਾਇਦ ਜਿਹੜੀ ਮੀਂਹ ਪਾਉਣ ਆਈ ਸੀਗੀ, ਉਹਨਾਂ ਕੁ ਪਾ ਗਈ। ਚੀਜ਼ਾਂ ਜਿਹੀਆਂ ਨਿਕਲ ਰਹੀਆਂ ਨੇ ਵਿੱਚੋਂ ਖਾਣ ਪੀਣ ਵਾਲੀਆਂ, ਕੁਝ ਚੀਜ਼ਾਂ ਇੱਧਰ ਕਰ ਰਹੇ ਹਾਂ, ਕੁਝ ਚੀਜ਼ਾਂ ਉੱਧਰ ਕਰ ਰਹੇ ਹਾਂ, ਕੁਝ ਚੀਜ਼ਾਂ ਸਿੱਟ ਰਹੇ ਹਾਂ ਵੀ ਜਿਹੜੀਆਂ ਲੱਗਦਾ ਵੀ ਖਰਾਬ ਹੀ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ। ਵੈਸੇ ਉਹ ਐਂ ਵੀ ਨਹੀਂ ਹੈਗਾ ਵੀ ਗਿੱਲੀਆਂ ਹੋ ਗਈਆਂ, ਕੁਛ ਹੋ ਗਈਆਂ, ਪਰ ਉੱਦਾਂ ਹੀ ਸਿੱਟਦੇ ਹਾਂ ਵੀ ਇਹਨਾਂ ਦਾ ਕੀ ਕਰਾਉਣਾ ਵਾ।
ਮਤਲਬ ਇਹ ਆ ਕਿ ਕਾਹਨੂੰ ਇਹਨੂੰ ਚੱਕ ਕੇ ਤੁਰੇ ਫਿਰਨਾ ਵਾ, ਇੰਨੀ ਯੂਜ਼ 'ਚ ਆਉਂਦੀਆਂ ਨਹੀਂ ਹੈਗੀਆਂ।
ਹਾਂ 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 ਹਾਂ
ਹੈਗੇ ਨੇ ਉਹ ਜਿਵੇਂ ਰਿੱਕੀ ਨੇ ਮਸਾਲੇ ਲਿਆ ਲਿਆ ਕੇ ਰੱਖੀ ਜਾਂਦਾ ਹੁੰਦਾ।
ਮਸਾ ਐਮ ਡੀ ਐਚ ਵੈਸੇ ਵੀ ਉਹ ਚ ਹੋਈ ਆ ਵੀ ਕੈਂਸਰ ਕਾਜ਼ਿੰਗ ਕੈਮੀਕਲਸ ਨੇ ਉਹਦੇ ਵਿੱਚ, ਤਾਂ ਆਪਾਂ ਸੱਟਦੇ ਹੈਗੇ ਆ, ਚਾਹੇ ਨਾ ਵੀ ਹੁੰਦੇ ਫੇਰ ਵੀ ਸੱਟਣੀ ਸੀ ਅਸੀਂ।
ਉੱਦਾਂ ਵੀ ਰਿੱਕੀ ਦੀ ਦੁਸ਼ਮਣੀ ਆ। ਆਹ ਦੇਖੋ, ਜਦੋਂ ਸਟੋਰ ਤੇ ਜਾਣੇ ਆ, ਇਹਨੇ ਇਹਨੇ ਕੁਛ ਨਹੀਂ ਬਣਾਉਣਾ ਕਦੇ, ਸ਼ਾਹੀ ਪਨੀਰ ਰਿੱਕੀ ਨੇ ਬਣਾਉਣਾ ਨਹੀਂ ਹੈਗਾ ਤੇ ਇਹਨੇ ਸ਼ਾਹੀ ਪਨੀਰ ਦਾ ਮਸਾਲਾ ਰੱਖਿਆ ਹੋਇਆ ਬੰਦ ਪਿਆ, ਤੇ ਮੈਂ ਸ਼ਾਹੀ ਪਨੀਰ ਬਣਾਉਂਦੇ ਹੋਏ ਆ ਮਸਾਲਾ ਪਾਉਂਦੀ ਨਹੀਂ ਹੈਗੀ।
ਬੰਦ ਪਏ ਨੇ ਨਾਲੇ। ਤੇ ਸਾਡੀਆਂ ਜਿਹੜੀਆਂ ਅਸੀਂ ਪੀਜ਼ਾ ਸੌਸ ਬਣਾ ਕੇ ਰੱਖਦੇ ਹੁੰਦੇ ਹਾਂ, ਬਹੁਤ ਜ਼ਿਆਦਾ ਭਰੀਆਂ ਪਈਆਂ ਨੇ, ਉਹ ਹੋਪਫੁਲੀ ਖਰਾਬ ਨਹੀਂ ਹੋਣੀਆਂ ਹੈਗੀਆਂ।
ਤੇ ਮਹਾਰਾਜ ਦੀ ਕਿਰਪਾ ਨਾਲ ਆ ਮੇਰਾ ਬਣਾਇਆ ਹੋਇਆ ਘਿਓ ਵਧੀਆ ਪਿਆ। ਉਹ ਦੇਸੀ ਘਿਓ ਜਿੱਤੇ ਲਿਖਿਆ ਇਹ ਮੈਂ ਇੰਡੀਆ ਤੋਂ ਲੈ ਕੇ ਆਈ ਸੀਗੀ, ਇਹ ਵੀ ਪਿਆ, ਟੁੱਟਿਆ ਨਹੀਂ, ਭਾਂਡੇ ਬਚ ਗਏ। ਘਿਓ ਦਾ ਮੈਨੂੰ ਜ਼ਿਆਦਾ ਉਹ ਸੀਗਾ ਆ, ਮੈਂ ਬਹੁਤ ਔਖਾ ਘਿਓ ਜੋੜਿਆ ਸੀਗਾ।
ਸਮਾਨ ਦੀ ਛਾਂਟੀ ਚੱਲ ਰਹੀ ਆ ਵੀ ਕੁਛ ਰਹਿ ਹੀ ਨਾ ਜਾਵੇ। ਡੱਬੇ ਨਵੇਂ ਨਵੇਂ ਲਿਆਂਦੇ ਨੇ ਉਧਰ, ਮੈਂ ਡੱਬੇ ਉਹ ਲਿਆ ਕੇ ਰੱਖੇ ਨੇ ਉਹ ਵਾਲੇ। ਯਾਰ ਖਾਲੀ ਡੱਬੇ ਹੀ ਬਹੁਤ ਮਹਿੰਗੇ ਨੇ ਰਵੀ,
ਆਈ ਆ
ਉਹ ਪਈ ਉਧਰ
ਚਾਲੀ ਚਾਲੀ ਡਾਲਰ ਦੇ ਕੱਲੇ ਉਹ ਸੇਲ ਤੇ ਲੱਗੇ ਹੋਏ ਸੀਗੇ ਵਾਲਮਾਰਟ ਚ। ਊਂ ਚੌਦਾਂ ਦੇ ਸੀ, ਨੌ ਕੁ ਦਾ ਇੱਕ ਡੱਬਾ ਪਿਆ ਹੈ।
ਇਹ ਇੰਨੇ ਜ਼ਿਆਦਾ ਮਜ਼ਬੂਤ ਵੀ ਨਹੀਂ ਹੈਗੇ। ਆਹ ਵਾਲਾ ਜਿਹੜਾ ਜਦੋਂ ਥੋੜਾ ਜਿਹਾ ਵਜਨ ਵੱਧ ਪੈ ਜਾਵੇ, ਜੇ ਉੱਤੇ ਰੱਖਿਆ ਜਾਵੇ, ਟੁੱਟ ਜਾਂਦਾ ਵਾ, ਐਂ ਵਿੱਚ ਹੀ ਉਹਨੂੰ ਵੜ ਜਾਂਦਾ ਵਾ।
ਆਹ ਤਾਂ ਰਵੀ ਉਹ ਹੋ ਗਿਆ ਨਾ ਤੁਹਾਡੇ ਝੁੱਗੀਆਂ ਵਾਲੇ ਉਹ ਜੀ ਵੀਡੀਓ ਲੱਗ ਰਹੀ ਆ ਦੇਖ ਕੇ
ਠੀਕ,
ਭਾਣਾ ਹੀ ਆ, ਮੈਂ ਕਿਹਾ ਭਾਣਾ ਹੀ ਆ, ਮੰਨਣਾ ਮੰਨਣਾ ਪੈਂਦਾ, ਬਹੁਤ ਕੁਛ ਹੁੰਦਾ ਆ।
ਹੈਂ। ਹਾਂ ਨਹੀਂ ਠੀਕ ਆ, ਸਾਰਿਆਂ ਨਾਲ ਹੀ ਹੁੰਦਾ। ਹੂੰ
ਇਹਦੇ ਵਿੱਚ ਵੀ
ਪਹਿਲਾਂ ਮੰਮੀ ਕਹਿੰਦੇ ਆ, ਪਤਾ ਨਹੀਂ ਆ ਕੇ ਕਹਿੰਦੇ ਤੁਸੀਂ ਤਾਂ ਉੱਜੜਿਆਂ ਨੂੰ ਬੈਠੇ ਹੋਗੇ।
<laughs> ਮੈਨੂੰ ਵੀ ਐਂ ਲੱਗਿਆ ਜਦੋਂ ਮੈਂ
ਮੈਂ ਕਿਹਾ ਵੀ ਉੱਜੜੇ ਵਰਡ ਬਹੁਤ ਵੱਡਾ ਹੁੰਦਾ, ਵੀ ਉੱਜੜ ਜਿਹੜੇ ਉੱਜੜਦੇ ਆ ਉਹਨਾਂ ਨੂੰ ਪਤਾ ਹੁੰਦਾ, ਇਹ ਤਾਂ ਬਹੁਤ ਆਪਾਂ ਤਾਂ ਠੀਕ ਆ, ਆਪਾਂ ਨੂੰ ਕੋਈ
ਹਾਂ ਹਾਂ
ਮਿਲ ਗਿਆ ਢੱਕਣ।
ਪ੍ਰੋਬਲਮ ਨਹੀਂ।
ਉਹ ਭਾਂਡਿਆਂ ਦੀ ਅਸੈਂਬਲੀ ਨਹੀਂ ਮਿਲ ਰਹੀ, ਕਿਸੇ ਦਾ ਢੱਕਣ ਨਹੀਂ ਮਿਲ ਰਿਹਾ, ਨੂਣਦਾਨੀ ਉਹਦਾ ਢੱਕਣ ਨਹੀਂ ਮਿਲ ਰਿਹਾ।
ਹਾਲੇ ਤੱਕ ਨਾ ਨੂਣਦਾਨੀ ਦਾ ਵੀ ਢੱਕਣ ਨਹੀਂ ਲੱਭਿਆ।
ਜਦ ਢੱਕਣ ਲਾਵੇ ਉਹਦਾ ਚੀਜ਼ ਖੋ ਜਾਂਦੀ ਹੈ।
ਤੇ ਜਿਹੜਾ ਸਮਾਨ ਕੱਢਣ ਆਇਆ ਸੀ ਉਹਨੇ ਪਤਾ ਨਹੀਂ ਕੀ ਕੀਤਾ, ਜਿਹੜਾ ਬਟਰ ਕੌਲੀ 'ਚ ਪਿਆ ਸੀ ਉਹਨੇ ਉਹਦਾ ਨਾ ਜਿਹੜਾ ਵਾਸ਼ਰੂਮ 'ਚ ਸਾਬਣਾਂ ਸੁਬਣਾਂ ਪਈਆਂ ਸੀ, ਸਾਰਾ ਕੁਝ ਇਕੱਠਾ ਇੱਕ ਲਿਫਾਫੇ 'ਚ ਪਾਤਾ, ਉਹ ਬਟਰ ਲੱਗ ਗਿਆ ਸਾਰੀਆਂ ਚੀਜ਼ਾਂ ਨੂੰ।
ਹਿੰਦੀ ਫਿਲਮਾਂ 'ਚ ਨਹੀਂ ਕਹਿੰਦੇ ਹੁੰਦੇ ਜਿਵੇਂ ਕੋਈ ਜਿਹਨੂੰ ਘੱਟ ਸਮਝ ਆਵੇ ਉਹ ਢੱਕਣ ਉਰੇ ਆ, ਜਿਹੜੇ ਪੰਜਾਬੀ ਬੋਲਦੇ ਹੁੰਦੇ ਹਿੰਦੀ ਫਿਲਮ ਵਾਲੇ ਉਹ ਢੱਕਣ ਢੱਕਣ ਉਹ ਕਰਦੇ ਹੁੰਦੇ ਆ। ਚੱਲੀ ਰਵੀ ਉਧਰ ਆਪਣੀ ਲਾਂਡਰੀ ਵੀ ਹੋ ਗਈ ਹੋਣੀ ਆ।
ਹਾਂ, ਲਾਂਡਰੀ ਚੱਲ ਰਹੀ ਆ, ਉਹ ਵੀ ਦਿਖਾਉਣਾ ਤੁਹਾਨੂੰ ਕੱਪੜੇ। ਇੱਕ ਇੱਕ ਟੈਚੀ ਰਹਿ ਗਿਆ ਸੀ, ਉਹ ਚੱਕਣਾ ਭੁੱਲ ਹੀ ਗਏ ਸੀ, ਦਿਖਿਆ ਹੀ ਨਹੀਂ ਹੈਗਾ, ਗਿੱਲਾ ਹੋ ਗਿਆ ਸੀ।
ਸਿੰਘ ਸਾਹਿਬ
ਅੱਜ ਆਏ ਆਪਾਂ ਆਪਣੀ ਲਾਂਡਰ ਮੈਟ ਦੇ ਵਿੱਚ, ਦੇਖਦੇ ਹਾਂ ਆਪਾਂ ਕਿੰਨੇ ਪੈਸੇ ਇਕੱਠੇ ਕੀਤੇ ਨੇ। ਤੁਸੀਂ ਏਦਾਂ ਦੇ ਵੀਡੀਓ ਦੇਖੀਆਂ ਹੋਣਗੀਆਂ, ਇਹ ਉਹੀ ਵਾਲੀ ਚੀਜ਼ ਆ।
ਹਾਂ ਉਹ ਵੀ ਉਹ ਕੈਂਡੀ ਵਾਲੇ ਮਸ਼ੀਨ ਜੀ 'ਚ ਵੀ ਵੀ ਕੈਂਡੀਆਂ ਕੱਢ ਕੇ ਹੁਣ ਅਸੀਂ ਇੰਨੀ ਜਗ੍ਹਾ ਤੇ ਰੱਖੇ ਨੇ, ਇੰਨੇ ਪੈਸੇ ਬਣ ਗਏ, ਲੂਨੀਆਂ ਟੂਨੀਆਂ।
ਤੇ ਮੈਂ ਪਹਿਲੀ ਵਾਰੀ ਅੱਜ ਤੱਕ ਆਹ ਰਵੀ ਕਮਰਸ਼ੀਅਲ ਚ ਪਹਿਲੀ ਵਾਰੀ ਆਇਆ।
ਮੈਂ ਦੂਜੀ ਤੀਜੀ ਵਾਰ ਆਇਆ।
ਮੈਂ ਕਦੇ ਨਹੀਂ ਏਦਾਂ ਕੱਪੜੇ ਧੋਤੇ।
ਮੈਂ ਆਪ ਕਦੇ ਨਹੀਂ ਆਇਆ, ਮੈਂ ਕਿਸੇ ਦੇ ਨਾਲ ਹੀ ਆਇਆ।
ਮੈਂ ਅਪਾਰਟਮੈਂਟਾਂ 'ਚ ਦੇਖੇ ਜ਼ਰੂਰ ਨੇ, ਪਰ ਅਪਾਰਟਮੈਂਟ 'ਚ ਦੇਖੇ ਜ਼ਰੂਰ ਨੇ, ਪਰ
ਹਾਂ, ਉੱਥੇ ਹੁੰਦੇ ਨੇ ਇਕੱਠੇ ਸਾਰਿਆਂ ਵਾਸਤੇ। ਇਹ ਤਾਂ ਡਰਾਈ ਬੜੇ ਵਧੀਆ ਕਰਦੇ ਨੇ।
ਦੇਖ ਲਾ ਫਿਰ
ਆ ਕਈਆਂ ਇਹ ਇਹ ਪੁਰਾਣਾ ਨੇ ਵੀ ਪ੍ਰੋਬਲਮ ਕੀ ਆ, ਇਹਨਾਂ ਦੇ ਕਾਰਡ ਲੱਗਦੇ ਨੇ ਤੇ ਉੱਥੇ ਜਿਹੜੀ ਮਸ਼ੀਨ ਲੱਗੀ ਹੋਈ ਆ ਸਿੱਕੇ ਕੱਢਣੇ ਵਾਲੀ, ਕਈ ਮਸ਼ੀਨਾਂ 'ਚ ਸਿੱਕੇ ਹੀ ਚੱਲਦੇ ਨੇ, ਉਹ ਤੇ ਕਾਰਡ ਨਾਲ ਨਹੀਂ ਹੈਗਾ, ਉਹ 'ਚ ਕੈਸ਼ ਪਾਉਣਾ ਪੈਂਦਾ ਵਾ।
ਡਰਾਇਰ ਦੇ 'ਚ ਪੈਸੇ ਬਚਾਉਣੇ ਆ। ਅੱਛਾ ਅੱਛਾ, ਓਕੇ।
ਇਹ ਤੁਹਾਨੂੰ ਏ ਟੀ ਐਮ ਤੇ ਜਾਣਾ ਪੈਣਾ, ਕੈਸ਼ ਕਢਾਉਣਾ ਪੈਣਾ, ਫੇਰ ਕਰਨਾ ਪੈਣਾ। ਸਾਈਜ਼ ਅਲੱਗ-ਅਲੱਗ ਨੇ, ਪਰ ਠੀਕ ਆ, ਮਤਲਬ ਕਿ ਵਧੀਆ ਕਰ ਦਿੰਦੇ ਨੇ। ਆਪਾਂ ਤਾਂ ਇੱਕ ਵਾਰ ਧੋਣੇ ਸੀਗੇ, ਧੋਤੇ ਗਏ।
ਇੱਕ ਲੋੜ ਦੇ ਕਿੰਨੇ ਕੁ ਪੈਸੇ ਲੈ ਲੈਂਦੇ ਆ?
ਇਹਦੇ ਉੱਤੇ ਸਾਢੇ ਪੰਜ ਡਾਲਰ ਨਿਕਲੇ।
ਬਹੁਤ ਜ਼ਿਆਦਾ ਲੈਂਦੇ ਆ ਯਾਰ।
ਹਾਂ, ਸਾਢੇ ਪੰਜ, ਸਾਢੇ ਪੰਜ, ਦਸ ਡਾਲਰ।
ਭਈਆ ਰੈਂਟ ਵੀ ਦੇਣਾ ਅਗਲੇ ਨੇ।
ਸੁਕਾਉਣ ਦੇ ਵੀ ਲੱਗਣਗੇ ਫਿਰ ਦਸ ਬਾਰਾਂ ਡਾਲਰ।
ਬੱਲੇ ਬੱਲੇ ਬੱਲੇ, ਬਾਅਦ ਧੁੱਪੇ ਲੈ ਕੇ ਖੜ ਤੂੰ ਕੱਪੜੇ।
ਸਰਫ ਸੋਪ ਸਾਰਾ ਤੁਹਾਡਾ ਆਪਣਾ। ਬਾਕੀ ਇਹ ਤੁਸੀਂ ਆਪ ਇਹਨਾਂ ਨੂੰ ਉਰੇ ਛੱਡ ਕੇ ਜਾਣੇ ਆ, ਬਈ ਤੁਸੀਂ ਇਹ ਧੋ ਦਿਓ ਸਾਡੇ ਕੱਪੜੇ, ਤਾਂ ਫਿਰ ਉਹਦੇ ਇੱਕ ਪਾਉਂਡ ਦੇ ਦੋ ਡਾਲਰ ਲੈਂਦੇ ਨੇ, ਤੁਹਾਨੂੰ ਪੈਸਾ ਤੁਹਾ ਮਾਰ ਕੇ ਦੇਣਗੇ।
ਬੱਲੇ ਬੱਲੇ ਬੱਲੇ। ਹੁਣ ਸਮੋਸੇ ਖਾਣ ਲੱਗੇ ਆ ਜੀ ਆਪਾਂ, ਭੁੱਖ ਲੱਗੀ ਹੋਈ ਸੀ ਨਾ ਰਵੀ।
ਹਾਂ, ਸਵੇਰੇ ਕਿਸੇ ਦੇ ਘਰੇ ਗਏ ਸੀ, ਉੱਥੇ ਉਹਨਾਂ ਨੇ ਬਥੇਰਾ ਜ਼ੋਰ ਲਾਇਆ, ਉਦੋਂ ਭੁੱਖ ਸੀਗੀ ਨਹੀਂ, ਉਦੋਂ ਨਾ ਨਾ ਧੱਕੇ ਨਾਲ ਉਹਨਾਂ ਨੇ ਦੋ ਪਰੌਂਠੇ ਖਿਲਾਤੇ, ਪਰ ਹੁਣ ਭੁੱਖ ਲੱਗੀ ਸਾਰੇ ਦਿਨ ਦੀ।
ਤੇ ਤੇ ਆਪਾਂ ਘਰ ਦੇ ਆਏ ਬਾਹਰ ਬਹਿ ਕੇ ਸਮੋਸੇ ਖਾ ਰਹੇ ਆ।
ਸੋ ਤੁਹਾਨੂੰ ਜੀ ਬੇਸਮੈਂਟ ਦੀ ਹਾਲਤ ਵੀ ਦਿਖਾ ਦਈਏ। ਆ ਕੇ ਉਹਨਾਂ ਨੇ ਕਲੀਨ ਕਰਤੀ ਸੀ, ਥੱਲੇ ਇੰਨੀ ਇੰਨੀ ਡਰਾਈ ਵਾਲ ਕੱਟਤੀ ਆ, ਵੱਡੇ ਵੱਡੇ ਬਲੋਅਰ ਲਾਏ ਹੋਏ ਨੇ, ਹਿਊਮ ਡੀਹਿਊਮਿਡੀਫਾਇਰ, ਇਹਨਾਂ ਦੇ ਨਾਲ ਵੀ ਸੁੱਕ ਜੇ। ਆ ਮੇਰਾ ਮੈਟਰਸ ਇੰਨਾ ਵਧੀਆ ਸਾਰਾ ਖਰਾਬ ਹੋ ਗਿਆ। ਬਾਹਲਾ ਵਧੀਆ ਮੈਟਰਸ ਸੀਗਾ, ਮਹਿੰਗਾ ਸੀ, ਮੈਨੂੰ ਹਾਲਾਂਕਿ ਫ੍ਰੀ 'ਚ ਮਿਲਿਆ ਹੋਇਆ ਸੀ, ਪਰ ਮੈਨੂੰ ਇਹਦੇ ਤੇ ਬਹੁਤ ਵਧੀਆ ਨੀਂਦ ਆਉਂਦੀ ਸੀ। ਸੋ ਸਾਰਾ ਗਲਿਆ ਪਿਆ ਵਾ। ਮੈਨੂੰ ਆਏਂ ਸੀ ਵੀ ਕਿਤੇ ਸਾਰੀ ਪੱਟ ਕੇ ਬਣਾਉਣਗੇ ਦੁਬਾਰਾ, ਪਰ ਉਹਨਾਂ ਨੇ ਸਿਰਫ ਕੱਟ ਕੇ ਬਣਾ ਰਹੇ ਨੇ। I don't know why, but ਆ ਪਿਛਲੀਆਂ ਵੀ ਗਿੱਲੀਆਂ ਹੋਈ ਗਏ ਜਿਹੜੇ ਸਟੱਡ ਸੀਗੇ ਛੋਟੇ ਛੋਟੇ ਪਿੱਛੇ। ਸੋ ਇਹ ਹਾਲ ਆ ਜੀ, ਕਾਫੀ ਚੀਜ਼ਾਂ ਖਰਾਬ ਹੋ ਗਈਆਂ ਆਪਣੀਆਂ ਤੇ ਕਾਫੀ ਚੀਜ਼ਾਂ ਬਚ ਗਈਆਂ। ਹੁਣ ਆਪਾਂ ਉਧਰ ਨੂੰ ਚੱਲਦੇ ਹਾਂ, ਇੱਕ ਦਿਨ ਫੇਰ ਆਉਣਾ ਪੈਣਾ, ਫੇਰ ਸਾਰੀ ਸੈਟਿੰਗ ਕਰਨੀ ਪੈਣੀ ਹੈ।
ਦਿਖਾ ਤਾਂ ਸੀ।
ਇੱਧਰ ਜੀ ਮੈਂ ਕਿਤੇ ਭੂੰਡ ਜਿਹਾ ਲੜ ਗਿਆ ਅੱਖ ਤੇ, ਹੁਣ ਪਤਾ ਨਹੀਂ ਸੁੱਜੂਗਾ, ਅੱਖ ਬੰਦ ਹੋਊਗੀ ਕਿ ਨਹੀਂ ਹੋਊਗੀ, ਕੜਾ ਮਲ ਕੇ ਦੇਖ ਰਹੇ ਆ। ਸਵੇਰ ਦਾ ਮੱਛਰ ਲੜ ਰਿਹਾ ਸੀਗਾ, ਉਹਦੇ ਘਰ ਦੁੱਖ ਲੱਗ ਰਿਹਾ ਹੋਣਾ।
ਇੱਥੇ ਚਾਰ ਵੀ ਪਿਆ ਸੀਗਾ ਚੱਲ।
ਚਲੋ ਕੀ ਕਰ ਸਕਦੇ ਹਾਂ,
ਯਾਰ ਅੱਖ ਦਾ ਕੰਮ ਆ, ਤੁਹਾਨੂੰ ਵੀਡੀਓ ਦੀ ਪਈ ਹੈਗੀ।
ਜਿਹੜੇ ਕਹਿੰਦੇ ਹੁੰਦੇ ਸੀ ਛੋਟੀ ਆ ਵੱਡੀ ਹੋ ਜਾਣੀ। ਉਹ ਪੁੰਡ ਦਲੇਰੀ ਵਾਲਾ ਸੀਗਾ।
ਜਾਂ ਵੱਡੀ ਛੋਟੀ।
ਤੁਰਿਆ ਜਾਂਦਾ ਹੀ ਦੰਦੀ ਵੱਢ ਗਿਆ ਹੈ।
ਹਾਂ ਜਿਵੇਂ ਉਹਨੇ ਪਹਿਲਾਂ ਸਾਡੇ ਤਿੰਨਾਂ ਕੰਨੀ ਦੇਖਿਆ, ਫਿਰ ਉਹਨੇ ਮੈਂ ਕਿਹਨੂੰ ਚੁਣਿਆ।
ਹਾਂ, ਮਿੱਠਾ ਖੂਨ ਵੇਖ ਲਿਆ ਉਹਨੇ। ਮੈਨੂੰ ਟੇਢਾ ਕਰਦੇ ਸੀ ਇਹਦੇ ਕੌੜਾ ਖੂਨ ਮੂੰਹ ਕਿ ਮੈਂ ਕਿਹਾ
ਠੀਕ ਆ।
ਯਾਰ ਇਹੋ ਜਿਹੇ ਬੰਦੇ ਨਹੀਂ ਮੈਂ ਦੇਖੇ ਹੈਗੇ ਜਿਵੇਂ ਦੇ ਤੁਸੀਂ ਹੋ।
ਲੈ ਤੇ ਤੇ ਦਸੀ ਤੇ ਜਾਣੇ ਵੀ ਤੇ ਹੁਣ ਤਾਂ ਲੱਗ ਗਏ ਕੀ ਸੀ ਤੇਰੇ ਹੁਣ ਤੇ।
ਗਰਾਜ ਦਾ ਡੋਰ ਜੀ ਸੈੱਟ ਤਾਂ ਸਾਨੂੰ ਆਏ ਸੀ ਅੱਜ ਸਾਰਾ ਸਮਾਨ ਕੰਮ ਸੈੱਟ ਹੋ ਜਾਊਗਾ, ਪਰ ਹੋਇਆ ਨਹੀਂ ਹੈਗਾ। ਮੈਕ ਦੀ ਅੱਖ ਥੋੜੀ ਥੋੜੀ ਪਹਿਲਾਂ ਨਾਲੋਂ ਠੀਕ ਲਾ, ਪਰ ਸੁੱਜ ਰਹੀ ਆ। ਗੱਡੀ ਬਹੁਤ ਜ਼ਿਆਦਾ ਫੁੱਲ ਹੋ ਚੁੱਕੀ ਆ ਹਲੇ। ਮੈਕ ਜਿਹੜੀ ਅੱਜ ਸਮਾਨ ਲੈ ਕੇ ਆਈ ਆ, ਗਈ ਸੀ ਟੂਰ ਤੇ, ਟੈਚੀ ਤੇ ਇੱਕ ਬੈਗ ਉਹ ਚੱਕਣਾ ਵਾ, ਰੱਖਣ ਦੀ ਪਹਿਲਾਂ ਜਗ੍ਹਾ ਨਹੀਂ ਹੈਗੀ। ਸੋ ਦੇਖਦੇ ਹਾਂ ਕੀ ਬਣਦਾ। ਹੁਣ ਆਪਾਂ ਚੱਲਦੇ ਹਾਂ ਜੀ, ਕਾਫੀ ਟਾਈਮ ਹੋ ਗਿਆ ਸਾਡਾ, ਕਾਫੀ ਦਿਨ ਲੱਗ ਗਿਆ ਅੱਜ। ਦਿਖਾਈ
ਖੁੱਲਦੀ ਨੀ।
ਹਲੇ ਹਲੇ ਸੁੱਜ ਸੁੱਜਿਆ ਨਹੀਂ, ਹਲੇ ਹੌਲੀ ਹੌਲੀ ਸੁੱਜੂਗਾ ਸਵੇਰੇ।
ਅੱਖ ਅੱਖ ਨਹੀਂ ਖੁੱਲ ਰਹੀ, ਬਹੁਤ ਭਾਰ ਲੱਗ ਰਿਹਾ ਉਹਦੇ ਤੇ। ਇੱਕ ਅੱਖ
ਕੋਈ ਨਹੀਂ,
ਉਹ ਤਾਂ ਲੱਗੂਗਾ ਕਿਹੜਾ ਤਾਂ।
ਉਹ
ਜ਼ਹਿਰ ਵਾ ਉਹਦਾ ਫੈਲਦਾ, ਫਿਰ ਜਦ ਹਟੂਗਾ ਫੇਰ ਠੀਕ ਹੋਊਗਾ।
ਹਾਂ,
ਚਲੋ ਚੱਲੀਏ, ਕੀ ਪਤਾ ਨਿਗਾਹ ਵੱਧ ਜੇ,
ਨਿੰਬੂ ਸੀ ਕਿ ਸੱਚ ਨਿੰਬੂ ਖੜਕਾਇਆ ਨਹੀਂ।
ਉਹ ਦੂਜੀ ਐਕਸਰੇ ਵਿਜ਼ਨ ਹੋ ਜਾਵੇ।
ਜੋ ਮਰਜ਼ੀ ਕਹੀ ਜਾਓ, ਪਹਿਲਾਂ ਤਾਂ ਕਿਸੇ ਨੇ ਮੈਨੂੰ ਕੋਈ ਉਹ ਨਹੀਂ ਕੀਤਾ।
ਉਹ ਇਹੀ ਮਾਹੌਲ ਹੁੰਦਾ, ਮੁੰਡੇ ਆਈ ਹੁੰਦੇ ਨੇ।
ਤੁਸੀਂ ਮੇਰਾ ਮਜ਼ਾਕ ਬਣਾ ਰਹੇ ਹੋ।
ਮਜ਼ਾਕ ਨਹੀਂ ਉਡਾ ਰਹੀ ਸੀ।
ਤੁਹਾਨੂੰ ਚਾਹੀਦਾ ਕਿ
ਸਭ ਤੋਂ ਵੱਧ ਮਜ਼ਾਕ ਪਤਾ ਕੌਣ ਉਡਾ ਰਿਹਾ ਸੀਗਾ?
ਮੈਂ ਤਾਂ ਕੋਈ ਨਾ ਲੈ, ਮੈਂ ਮੈਂ ਕੋਈ ਨਾ
ਡੈਂ ਸਭ ਤੋਂ ਵੱਧ ਪਤਾ ਨਹੀਂ ਕਰਕੀਂਡ ਕਰਕੀਂਡ ਕਹਿ ਕਹਿ ਕੇ।
ਸਾਰੇ
ਫਿਰ ਕੀ ਲੈ ਲੈ ਬੜੀ ਆਪਾਂ ਆਪ ਵੀ ਖਿੱਚਣੀ ਕਿਰਕੀ।
ਇੱਕ ਤਾਂ ਭੂੰਡ ਭੂੰਡ ਕਰਕੇ ਮੇਰੀ ਬੇਇੱਜ਼ਤੀ ਕਰ।
ਫੂਡ ਪਤਾ ਨਹੀਂ ਕੀ ਸੀਗਾ, ਨਵੀਂ ਆਈਟਮ ਸੀਗੀ ਕੋਈ।
ਕਈ ਲੋਕ ਉਹਨਾਂ ਨੂੰ ਜਿਹੜੇ ਹੁੰਦੇ ਆ।
ਹੈ ਉਹ ਵਧੀਆ ਬੰਦਾ।
ਬਈ ਸੱਚੀ ਗੱਲ ਹੈ, ਇਹਨਾਂ ਨੂੰ ਤਰਸ ਨਹੀਂ ਆਉਂਦਾ, ਇਹ ਪਤਾ ਨਹੀਂ ਕਿੱਦਾਂ ਦੇ ਨੇ ਦੋਨੇ ਜਾਣੇ ਖਾਸ ਕਰਕੇ।
ਉਹ ਨਹੀਂ, ਤੂੰ ਦੇਖ ਮੁੰਡੇ ਆਈ ਹੁੰਦੇ ਨੇ, ਕੋਈ ਨਾਲ ਦੇ ਦੋਸਤ ਦੇ ਹਜੇ ਆਈ ਕਰਦੇ ਨੇ।
ਇਹ ਪਤਾ ਨਹੀਂ
ਚਲ ਚੱਲੀਏ। ਆਪਾਂ ਘਰੇ ਪਹੁੰਚ ਗਏ ਜੀ, ਸਾਰਾ ਸਮਾਨ ਲਿਆਇਆ, ਅੰਗਦ ਉਹਨਾਂ ਨੂੰ ਪਿਕ ਕਰ ਲਿਆ, ਅੰਗਦ ਸੌਂ ਗਿਆ, ਮੈਂ ਵੀ ਨੀਂਦ ਚ ਕਹਿੰਦੀ ਮੈਂ ਸੁੱਤੀ ਨਹੀਂ ਹੈਗੀ ਚੰਗੀ ਤਰ੍ਹਾਂ, ਤੇ ਸਮਾਨ ਉਤਾਰ ਲਿਆ। ਹੁਣ ਸੈਟਿੰਗ ਸੁਟਿੰਗ ਕਰਦੇ ਆ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਮੈਂ ਤਾਂ ਆਪ ਥੱਕ ਜੇ ਗਿਆ।
ਮੈਂ ਕਲੰਪਿੰਗ ਦੀ ਤਿਆਰੀ ਕਰ ਰਹੀ ਹਾਂ ਹੁਣ।
ਕਿਉਂ
ਅੱਖ ਬੰਦ ਕਰਕੇ ਨਿਸ਼ਾਨਾ ਲਾਉਣੇ ਵਾਲਾ ਹੁੰਦਾ ਇਹਦਾ ਉਹ ਸੁਭਾਵਿਕ ਆ।
ਹਮ, ਬੰਦ ਕਰਕੇ ਹੋਇਆ।
ਹਾਲੇ ਤਾਂ ਮੈਂ ਕਹਿੰਦੀ ਮੰਮੀ ਕਹਿੰਦੀ ਵੀ ਮੈਂ ਕਦੇ ਲੜੀ ਆ ਹਾਂ ਵੀ ਠੀਕ ਆ, ਇਹਦੇ ਡੈਡੀ ਦੇ ਲੜੇ ਦੀ ਕਹਿੰਦੀ ਗੁੰਮ ਹੋ ਜਾਂਦਾ।
ਜੇ ਡੈਡੀ ਦੇ ਲੜ ਜਾਂਦੀ,
ਇਹ ਕਹਿੰਦੀ ਮੈਂ ਬੇ- ਬੇਹੋਸ਼ ਹੋਣ ਲੱਗੀ ਸੀ ਕਹਿੰਦੀ ਮੈਂ ਵੀ।
ਇਹ ਬੋਲਦਾ ਹੀ ਨਹੀਂ ਹੈਗਾ, ਇਹ ਹੋ ਜਾਂਦੀ ਆ।
ਨਹੀਂ, ਮੈਂ ਕਿਹਾ ਮੈਂ ਹੋ ਜਾਂਦੀ ਆ, ਮਤਲਬ ਹੁਣ ਤਾਂ ਮੇਰੀ ਵੈਸੇ ਲੜਿਆ ਨਹੀਂ ਕਦੇ, ਇੰਨਾ ਚਿਰ ਹੋ ਗਿਆ।
ਹੁਣ ਤਾਂ ਠੀਕ ਹੋ ਗਈ, ਥੋੜੀ ਥੋੜੀ ਖੋਲ ਸਕਦੀ ਆ।
ਉਹ ਆ- ਅੱਖ ਬਹੁਤ ਕੀ ਦਰਦ ਵੀ ਕਰ ਰਹੀ ਆ ਹਜੇ, ਸੋਜ ਵੀ ਆਏਗੀ ਆ, ਪਰ ਭਾਰੀ ਜਿਹਾ ਹੁਣ ਹਟ ਗਿਆ, ਹੁਣ ਹੋ ਸਕਦਾ ਹੋਰ ਸੋਜ ਨਾ ਆਵੇ।
ਚਲੋ ਜੀ, ਆਪਾਂ ਅਗਲੇ ਵੀਡੀਓ 'ਚ ਮਿਲਾਂਗੇ। ਭੁੱਖ ਲੱਗੀ ਪਈ ਆ, ਪਿਆਸ ਲੱਗੀ ਪਈ ਆ, ਕੁਝ ਖਾਣੇ ਪੀਣੇ ਆ। ਜਿਨ੍ਹਾਂ ਦੇ ਜ਼ਿਆਦਾ ਹੜ੍ਹ ਆ ਜਾਂਦੇ ਨੇ ਯਾਰ, ਉਹਨਾਂ ਦਾ ਬਾਹਲਾ ਜ਼ਿਆਦਾ ਔਖਾ ਹੁੰਦਾ ਹੋਣਾ, ਉਹ ਸਾਡੇ ਤਾਂ ਲਈ ਥੋੜਾ। ਜੇ ਤੁਸੀਂ ਹੁਣ ਤੱਕ ਵੀਡੀਓ ਦੇ ਵਿੱਚ ਬਣੇ ਹੋਏ ਹੋ ਤਾਂ ਇਹ ਉਹ ਤੋਂ ਕੁਝ ਦਿਨਾਂ ਬਾਅਦ ਦੀ ਵੀਡੀਓ ਆ। ਅੱਜ ਅਸੀਂ ਸਾਰਾ ਸਮਾਨ ਰੈਡੀ ਟੂ ਗੋ ਕਰ ਲਿਆ। ਜਦੋਂ ਵੀ ਅਸੀਂ ਹੁਣ ਮੂਵ ਕਰਨਾ ਹੋਇਆ, ਹੋ ਸਕਦਾ ਕੱਲ੍ਹ ਨੂੰ, ਪਰਸੋਂ, ਜਦੋਂ ਵੀ ਕਰਨਾ ਹੋਇਆ। ਹੁਣ ਅਸੀਂ ਬਸ ਸਮਾਨ ਚੱਕ ਕੇ ਸਿਰਫ ਮੂਵ ਕਰਨਾ। ਕੁਝ ਸਮਾਨ ਅਸੀਂ ਗੱਡੀ 'ਚ ਰੱਖ ਲਿਆ, ਜਿਹੜਾ ਅਸੀਂ ਕੁਝ ਸਮਾਨ ਸੀ ਆਪਣੇ ਇੱਕ ਦੋ ਦੋਸਤਾਂ ਨੂੰ ਦੇ ਕੇ ਜਾਣਾ। ਬਾਕੀ ਸਮਾਨ ਸ਼ਾਇਦ ਜ਼ਿਆਦੇ ਆ, ਸ਼ੈਲ ਭਰਨ ਵਾਲੇ ਘਰ 'ਚ ਮੂਵ ਕਰਨਾ ਪਵੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।